ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਨਾਲ। ਸੋ ਸਭ ਤੋਂ ਪਹਿਲਾਂ ਆਪਾਂ ਵਧਾਈ ਦੇ ਦੇਣਾ ਚਾਹੁੰਦੇ ਹਾਂ ਉਹਨਾਂ ਸਾਰੇ ਹੀ ਭਰਾਵਾਂ ਨੂੰ ਜਿਹੜੇ ਆਪਣੇ ਕਿੱਤੇ ਤੋਂ ਇਲਾਵਾ B L O, E R Os, A R E R Os ਅਤੇ ਬੀ ਐਲ ਓ ਸੁਪਰਵਾਈਜ਼ਰ ਦੀ ਭੂਮਿਕਾ ਨਿਭਾ ਰਹੇ ਹੈ, ਸੇਵਾ ਕਰ ਰਹੇ। ਸੋ ਬੀਤੀ ਕੱਲ੍ਹ ਜਿਹੜਾ ਹੈਗਾ ਭਾਰਤੀ ਚੋਣ ਕਮਿਸ਼ਨ ਵੱਲੋਂ ਉਹਨਾਂ ਦੇ ਮਾਣ ਭੱਤਿਆਂ ਵਿੱਚ ਵਾਧਾ ਕੀਤਾ ਗਿਆ। ਤਾਂ ਕੀ ਇਹ ਸਾਰੀ ਜਾਣਕਾਰੀ, ਕਿੰਨਾ ਵਾਧਾ ਕੀਤਾ ਗਿਆ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਇੱਕ ਆਪਣੇ ਕਮੈਂਟ ਜਿਹੜੇ ਉਹ ਜ਼ਰੂਰ ਦਿੰਦੇ ਰਿਹਾ ਕਰੋ, ਕਿਉਂਕਿ ਤੁਹਾਡੇ ਕਮੈਂਟਾਂ ਦੇ ਵਿੱਚ ਬਹੁਤ ਕੁਝ ਨਵਾਂ ਜਾਣਨ ਦੇ ਲਈ, ਸਿੱਖਣ ਦੇ ਲਈ ਮਿਲਦਾ, ਅਤੇ ਜਿਹੜੇ ਵੀ ਤੁਹਾਡੇ ਵਿਚਾਰ ਹੁੰਦੇ ਆ ਉਹ ਦਿੰਦੇ ਰਿਹਾ ਕਰੋ ਤਾਂ ਕਿ ਉਸ ਦੇ ਰਿਲੇਟਡ ਆਪਾਂ ਜਿਹੜੀ ਅਗਲੀ ਵੀਡੀਓ ਆਪਾਂ ਉਹ ਬਣਾ ਸਕੀਏ। ਠੀਕ ਹੈ ਜੀ। ਸੋ ਦੋਸਤੋ, ਜਿਹੜੇ ਭਾਰਤੀ ਚੋਣ ਕਮਿਸ਼ਨ ਵੱਲੋਂ ਉਹਨਾਂ ਸਾਰੇ ਹੀ ਬੀ ਐਲ ਓਜ਼ ਨੂੰ, B L O supervisor, E R Os ਅਤੇ ਏ ਈ ਆਰ ਓਜ਼ ਦੇ ਜਿਹੜੇ ਮਾਣ ਭੱਤੇ ਹੈ ਉਹਨਾਂ ਨੂੰ ਦੁੱਗਣਾ ਕਰ ਦਿੱਤਾ ਗਿਆ। ਠੀਕ ਹੈ ਜੀ। ਭਾਵ ਜੇਕਰ ਉਹਨਾਂ ਨੂੰ ਜਿਹੜੇ ਪਹਿਲਾਂ ਮੌਜੂਦਾ ਭੱਤੇ ਮਿਲਦੇ ਸੀ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ, ਠੀਕ ਹੈ ਜੀ, ਪੰਦਰਾਂ ਤੋਂ ਉਹਨਾਂ ਨੂੰ ਰਿਵਾਈਜ਼ ਕੀਤਾ ਗਿਆ ਸੀ, ਪੰਦਰਾਂ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਵਿੱਚ ਹੋਇਆ ਕਿ ਉਹਨਾਂ ਦੇ ਜਿਹੜੇ ਮਾਣ ਭੱਤੇ ਉਹ ਦੁੱਗਣੇ ਕੀਤੇ ਗਏ, ਕਿਉਂਕਿ ਭਾਰਤੀ ਚੋਣ ਕਮਿਸ਼ਨ ਨੇ ਇਹ ਮਹਿਸੂਸ ਕੀਤਾ ਕਿ ਜਿਹੜੇ ਬੀ ਐਲ ਓਜ਼ ਨੇ, ਸੁਪਰਵਾਈਜ਼ਰਸ ਨੇ ਜਾਂ ਏ ਆਰ ਓ ਜਾਂ ਈ ਆਰ ਓਜ਼ ਨੇ, ਅਤੇ ਉਹ ਆਪਣੀ ਸੇਵਾ ਤੋਂ ਇਲਾਵਾ ਹੋਰ ਇੱਕ ਐਕਸਟਰਾ ਜਿਹੜੇ ਉਹ ਭੂਮਿਕਾ ਨਿਭਾਉਂਦੇ ਆ, ਕੰਮ ਕਰਦੇ, ਇਸ ਕਰਕੇ ਉਹਨਾਂ ਦੇ ਮਾਣ ਭੱਤੇ ਜਿਹੜੇ ਉਹ ਵਧਣੇ ਚਾਹੀਦੇ ਆ। ਸੋ ਜਿਹੜੇ ਮਾਣ ਭੱਤੇ ਉਹਨਾਂ ਨੂੰ ਸਾਲਾਨਾ, ਦੇਖੋ ਦੋਸਤੋ, ਜਿਹੜੇ ਇਹ ਮਾਣ ਭੱਤੇ ਮਿਲਦੇ ਆ ਉਹ ਸਾਲਾਨਾ ਮਿਲਦੇ ਆ। ਜਿਸ ਤਰ੍ਹਾਂ ਕਿ ਪਹਿਲਾਂ ਦੇਖੋ ਬੀ ਐਲ ਓਜ਼ ਜਿਹੜੇ ਸੀਗੇ, ਬੂਥ ਲੈਵਲ ਅਫਸਰ, ਉਹਨਾਂ ਨੂੰ ਛੇ ਹਜ਼ਾਰ ਰੁਪਇਆ ਸਾਲਾਨਾ ਜਿਹੜਾ ਮਾਣ ਭੱਤਾ ਦਿੱਤਾ ਜਾਂਦਾ ਸੀ। ਸੋ ਉਹ ਹੁਣ ਦੁੱਗਣਾ ਹੋ ਗਿਆ, ਜੋ ਕਿ ਵੱਧ ਕੇ ਬਾਰਾਂ ਹਜ਼ਾਰ ਰੁਪਇਆ ਸਾਲਾਨਾ ਹੋ ਚੁੱਕਿਆ। ਠੀਕ ਹੈ ਜੀ। ਭਾਵ ਇਹ ਸਾਲ ਦਾ ਜਿਹੜਾ ਉਹਨਾਂ ਨੂੰ ਭੁਗਤਾਨ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਵੋਟਰ ਸੂਚੀ ਦੀ ਸੋਧ ਲਈ ਬੀ ਐਲ ਓਜ਼ ਨੂੰ ਪ੍ਰੋਤਸਾਹਨ ਜਿਹੜੇ ਕਿ ਦਸ ਹਜ਼ਾਰ ਰੁਪਇਆ ਸੀ ਉਹ ਜਿਹੜਾ ਹੈਗਾ, ਸੋਰੀ ਹਜ਼ਾਰ ਰੁਪਇਆ ਸੀ, ਉਹ ਦੋ ਹਜ਼ਾਰ ਹੋ ਚੁੱਕਿਆ। ਠੀਕ ਹੈ ਜੀ। ਸੋ ਇਸੇ ਤਰ੍ਹਾਂ ਹੀ ਬੀ ਐਲ ਓ ਸੁਪਰਵਾਈਜ਼ਰ, ਜਿਹਦਾ ਕਿ ਪਹਿਲਾਂ ਜਿਹੜਾ ਮਾਣ ਭੱਤਾ ਸੀ ਉਹ ਬਾਰਾਂ ਹਜ਼ਾਰ ਰੁਪਇਆ ਸੀ, ਜੋ ਕਿ ਵੱਧ ਕੇ ਹੁਣ ਅਠਾਰਾਂ ਹਜ਼ਾਰ ਰੁਪਇਆ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੀ ਏ ਆਰ ਓਜ਼ ਦਾ ਸੀਗਾ, ਜੋ ਕਿ ਪਹਿਲਾਂ ਨਹੀਂ ਸੀਗਾ, ਹੁਣ ਪੱਚੀ ਹਜ਼ਾਰ ਰੁਪਇਆ ਹੋ ਗਿਆ। ਅਤੇ ਦੋਸਤੋ, ਇਸ ਤੋਂ ਬਾਅਦ ਜਿਹੜੇ ਈ ਆਰ ਓਜ਼ ਬਚਦੇ ਨੇ ਅਤੇ ਉਹਨਾਂ ਦਾ ਜਿਹੜਾ ਮਾਣ ਭੱਤਾ ਪਹਿਲਾਂ ਨਹੀਂ ਸੀ, ਹੁਣ ਉਹ ਤੀਹ ਹਜ਼ਾਰ ਰੁਪਇਆ ਸਾਲਾਨਾ ਕਰ ਦਿੱਤਾ ਗਿਆ। ਠੀਕ ਹੈ ਜੀ। ਸੋ ਇਸ ਵਾਰ ਕਹਿ ਦਈਏ ਜਾਂ ਇੱਕ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ ਉਹਨਾਂ ਸਾਰੇ ਭਰਾਵਾਂ ਲਈ, ਕਿਉਂਕਿ ਮੋਸਟਲੀ ਕੀ ਹੁੰਦਾ ਜੀ, ਜਿਹੜੇ ਬੀ ਐਲ ਓਸ ਹੁੰਦੇ ਆ ਜਾਂ ਬੀ ਐਲ ਓ ਸੁਪਰਵਾਈਜ਼ਰ ਹੁੰਦੇ ਆ, ਈ ਆਰ ਓਸ ਹੁੰਦੇ ਆ, ਉਹ ਮੋਸਟਲੀ ਜੈਂਟਸ ਹੁੰਦੇ ਆ। ਠੀਕ ਹੈ ਜੀ। ਸੋ ਇਹ 'ਚ ਭੈਣਾਂ ਦਾ ਕੋਈ ਫਿਲਹਾਲ ਰੋਲ ਨਹੀਂ ਹੈ। ਸੋ ਉਹਨਾਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਦਾ ਜਿਹੜਾ ਵਧਾਈ ਦਿੰਦੇ ਹਾਂ ਵੀ ਚਾਹੋ ਕਿਵੇਂ ਵੀ ਹੈ, ਚਲੋ ਥੋੜ੍ਹਾ ਬਹੁਤ ਉਹਨਾਂ ਦੇ ਜਿਵੇਂ ਕਹਿ ਦਈਏ ਵੀ ਸੇਵਾ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ।
ਭਾਰਤੀ ਚੋਣ ਕਮਿਸ਼ਨ ਵੱਲੋਂ ਉਹਨਾਂ ਦੀ ਸੈਲਰੀ ਦੇ ਵਿੱਚ ਲਾ ਲਓ ਜਾਂ ਉਹਨਾਂ ਦੇ ਮਾਣ ਭੱਤਿਆਂ ਵਿੱਚ ਵਾਧਾ ਕੀਤਾ। ਇਸ ਤੋਂ ਇਲਾਵਾ ਕਮਿਸ਼ਨ ਨੇ ਬਿਹਾਰ ਤੋਂ ਸ਼ੁਰੂ ਹੋਣ ਵਾਲੇ ਸਪੈਸ਼ਲ ਇਨਸੈਂਟਿਵ ਰਿਵੀਜ਼ਨ ਲਈ ਜਿਹੜਾ ਬੀ ਐਲ ਓ ਲਈ ਛੇ ਹਜ਼ਾਰ ਰੁਪਏ ਦੇ ਵਿਸ਼ੇਸ਼ ਪ੍ਰੋਤਸਾਹਨ ਨੂੰ ਵੀ ਪ੍ਰਵਾਨਗੀ ਦਿੱਤੀ ਹੈ। ਇਸ ਤੋਂ ਇਲਾਵਾ ਵੀ ਇਨਸੈਂਟਿਵ ਦੇ ਤੌਰ 'ਤੇ ਦੋਸਤੋ ਛੇ ਹਜ਼ਾਰ ਰੁਪਏ ਦੇ ਰੂਪ 'ਚ ਹੋਰ ਜਿਹੜਾ ਉਹਨਾਂ ਨੂੰ ਇੱਕ ਤਰ੍ਹਾਂ ਦੀ ਜਿਹੜਾ ਉਹ ਇਨਸੈਂਟਿਵ ਦਿੱਤਾ ਜਾਊਗਾ, ਠੀਕ ਹੈ ਜੀ। ਇਹ ਫੈਸਲਾ ਚੋਣ ਕਮਿਸ਼ਨ ਦੀ ਉਹਨਾਂ ਚੋਣ ਕਰਮੀਆਂ ਦੀ ਢੁਕਵਾਂ ਮੁਆਵਜ਼ਾ ਦੇਣ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ ਅਤੇ ਸਹੀ ਸੋ ਵੋਟਰ ਸੂਚੀਆਂ ਬਣਾਏ ਰੱਖਣ, ਵੋਟਰਾਂ ਦੀ ਸਹਾਇਤਾ ਕਰਨ ਅਤੇ ਚੋਣ ਪ੍ਰਕਿਰਿਆ ਨੂੰ ਮਜ਼ਬੂਤ ਕਰਨ ਲਈ ਖੇਤਰੀ ਪੱਧਰ 'ਤੇ ਅਣਥੱਕ ਮਿਹਨਤ ਕਰਦੇ ਹਨ। ਸੋ ਦੋਸਤੋ, ਵਿਭਾਗ ਨੇ ਜਾਂ ਚੋਣ ਕਮਿਸ਼ਨ ਨੇ ਮਹਿਸੂਸ ਕੀਤਾ ਕਿ ਜਿਹੜੇ ਬੀ ਐਲ ਓਜ਼ ਨੇ ਜਾਂ ਏ ਆਰ ਓਜ਼ ਨੇ, ਈ ਆਰ ਓਜ਼ ਨੇ, ਉਹ ਆਪਣੇ ਕਿੱਤੇ ਤੋਂ ਇਲਾਵਾ ਥੋੜ੍ਹੀ ਵੱਧ ਮਿਹਨਤ ਕਰ ਰਹੇ, ਇਸੇ ਕਰਕੇ ਉਹਨਾਂ ਨੂੰ ਜਿਹੜਾ ਉਹ ਮਾਣ ਭੱਤਾ ਦਿੱਤਾ ਗਿਆ, ਠੀਕ ਹੈ ਜੀ।